ਅੱਜ ਵਿਸ਼ੇਸ਼ ਤੌਰ ਤੇ ਅਸੀਂ ਗੱਲਬਾਤ ਕਰਨੀ ਹੈ ਸੁੱਖ ਜੌਹਲ ਹੋਣਾਂ ਦੇ ਨਾਲ। ਸੁੱਖ ਜੌਹਲ ਉਹ ਨੌਜਵਾਨ ਹੈ, ਇਹਨਾਂ ਦੇ ਨਾਲ ਗੱਲ ਕਰਨ ਦਾ ਕਾਰਨ ਇਹ ਹੈ ਕਿ ਜਿਹੜਾ ਕਿਸੇ ਵੇਲੇ 16-17 ਸਾਲ ਦੀ ਉਮਰ 'ਚ ਕਬੱਡੀ ਖੇਡਦਾ ਖੇਡਦਾ ਨਸ਼ੇ ਦੀ ਬਿਮਾਰੀ ਦਾ ਸ਼ਿਕਾਰ ਹੋ ਗਿਆ, ਚਿੱਟੇ ਦੇ ਟੀਕੇ ਤੱਕ ਲਾਉਣ ਲੱਗ ਗਿਆ। ਜੋ ਨਸ਼ੇ ਵਾਲੇ ਕਰਦੇ ਹੁੰਦੇ ਐ, ਨਸ਼ੇ ਵਾਸਤੇ ਚੋਰੀ ਵੀ ਕਰਨੀ, ਨਸ਼ੇ ਵਾਸਤੇ ਹੋਰ ਕੰਮ ਵੀ ਕਰਨੇ, ਉਹ ਸਾਰੇ ਸੁੱਖ ਜੌਹਲ ਕਰਨ ਲੱਗ ਗਿਆ। ਪਰ ਖਾਸ ਗੱਲ ਇਹ ਹੈ ਕਿ ਸੁੱਖ ਜੌਹਲ ਕਿਵੇਂ ਨਸ਼ੇ ਦੇ ਵਿੱਚੋਂ ਬਾਹਰ ਆਇਆ ਔਰ ਨਸ਼ੇ ਚੋਂ ਬਾਹਰ ਆ ਕੇ ਕੈਲਿਸਥੈਨਿਕ, ਜਿਹੜੀ ਦੁਨੀਆ ਦੀ ਇੱਕ ਗੇਮ ਹੈ, ਉਸ ਗੇਮ ਦਾ, ਕੈਲਿਸਥੈਨਿਕ ਦਾ ਪੰਜਾਬ ਦੇ ਵਿੱਚੋਂ ਸੁੱਖ ਜੌਹਲ ਵੱਡਾ ਪਲੇਅਰ ਬਣਿਆ। ਐਡਾ ਵੱਡਾ ਪਲੇਅਰ ਬਣਿਆ ਕਿ ਅੱਜ ਇਸ ਗੇਮ ਕਰਕੇ ਸੁੱਖ ਜੌਹਲ ਦੀ ਪਹਿਚਾਣ, ਮੈਂ ਕਹਿੰਦਾ, ਪੂਰੀ ਦੁਨੀਆ ਦੇ ਵਿੱਚ ਹੈ। ਇਕੱਲੇ ਪੰਜਾਬ ਦੇ ਵਿੱਚ ਨਹੀਂ, ਇਕੱਲੇ ਭਾਰਤ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਹੈ। ਸੋਸ਼ਲ ਮੀਡੀਆ ਦੇ ਉੱਪਰ ਲੱਖਾਂ ਲੋਕ ਫੋਲੋ ਕਰਦੇ ਨੇ ਸੁੱਖ ਜੌਹਲ ਨੂੰ। ਸੋ ਜਾਣਨ ਵਾਲੀ ਵੱਡੀ ਗੱਲ ਇਹ ਹੈ ਸੁੱਖ ਜੌਹਲ ਉਹਨਾਂ ਤੋਂ ਕਿ ਕਿਵੇਂ ਸੰਭਵ ਹੋਇਆ ਕਿ ਇਸ ਹੱਦ ਤੱਕ ਨਸ਼ੇ ਦੀ ਬਿਮਾਰੀ, ਮੈਂ ਕਹੂੰਗਾ ਇਹ ਬਿਮਾਰੀ ਹੈ, ਨਸ਼ੇ ਦੀ ਬਿਮਾਰੀ ਦੇ ਵਿੱਚੋਂ ਕਿਵੇਂ ਸੁੱਖ ਜੌਹਲ ਬਾਹਰ ਆਇਆ, ਕਿਵੇਂ ਜਿਹੜੇ ਹੋਰ ਨੌਜਵਾਨ ਹੈ ਉਹ ਸੁੱਖ ਜੌਹਲ ਦੇ ਵਾਂਗੂ ਬਾਹਰ ਆ ਸਕਦੇ ਨੇ, ਕਿਵੇਂ ਹੋਰ ਜਿਹੜੇ ਨੌਜਵਾਨ ਨਸ਼ੇ ਦੀ ਬਿਮਾਰੀ ਦਾ ਸ਼ਿਕਾਰ ਨੇ, ਉਹਨਾਂ ਦੇ ਦੋਸਤ, ਉਹਨਾਂ ਦੇ ਮਾਪੇ ਉਹਨਾਂ ਨੂੰ ਕਿਵੇਂ ਬਾਹਰ ਲੈ ਕੇ ਆ ਸਕਦੇ ਨੇ ਇਸ ਨਸ਼ੇ ਦੀ ਬਿਮਾਰੀ ਦੇ ਵਿੱਚੋਂ। ਇਹ ਹੈ ਤੁਹਾਡਾ ਸੁਨੇਹਾ ਸਾਰੇ ਪੰਜਾਬ ਨੂੰ ਚਾਹੀਦਾ।
ਹਾਂਜੀ, ਇਹ ਦੇਖੋ ਜੀ, ਐਵੇਂ ਆ ਜਿਵੇਂ ਮੈਂ ਤੁਹਾਨੂੰ ਅੱਜ ਆਪਾਂ ਉੱਥੇ ਵੀ ਆਪਾਂ ਗੱਲਾਂ ਕਰਦੇ ਸੀ ਵੀ ਆਪਣੇ ਦਿਮਾਗ ਤੇ ਹੁੰਦਾਗਾ ਵੀ ਸੋਚ, ਹਨਾ। ਪਰ ਇੱਥੇ ਇੱਕ ਗੱਲ ਬੜੀ ਹੈਰਾਨੀ ਵਾਲੀ ਹੋ ਜਾਂਦੀ ਹੈ ਵੀ ਜੇ ਜਿਹੜੇ ਬੰਦੇ ਨਸ਼ੇ ਕਰਦੇ ਹੁੰਦੇ ਨੇ, ਆਪਾਂ ਉਹਨੂੰ ਕਹਿ ਦਿੰਦੇ ਆ ਵੀ ਸਾਰਾ ਕੰਮ ਸੋਚ ਦਾ ਗਾ, ਵੀ ਤੁਸੀਂ ਸੋਚ ਨੂੰ ਸਹੀ ਕਰ ਲਓ ਤਾਂ ਨਸ਼ਾ ਛੱਡਿਆ ਜਾਊ। ਪਰ ਇਹ ਕਹਿਣੀ ਬੜੀ ਸੌਖੀ ਜਿਹੀ ਗੱਲ ਲੱਗਦੀ ਆ ਆਪਾਂ ਨੂੰ ਵੀ ਸੋਚ ਨੂੰ ਬਦਲ ਲਓ ਤੇ ਛੱਡਿਆ ਜਾਊਗਾ, ਪਰ ਉਹਨੂੰ ਆਪਾਂ ਨੂੰ ਤਰੀਕਾ ਨਹੀਂ ਪਤਾ ਹੁੰਦਾ ਵੀ ਆਪਾਂ ਸੋਚ ਬਦਲਣੀ ਕਿਵੇਂ ਆਪਣੀ, ਹਨਾ, ਉਹ ਚੀਜ਼ ਨਹੀਂ ਪਤਾ ਹੁੰਦੀ। ਉਹ ਇੱਕ ਬਾਈ ਇੱਕ ਬੁੱਕ ਵੀ ਹੈਗੀ ਅਟੋਮਿਕ ਹੈਬਿਟਸ, ਹਨਾ, ਉਹਦੇ ਵਿੱਚ ਦੱਸਿਆ ਵੀ ਤੁਸੀਂ ਆਦਤਾਂ, ਮਤਲਬ ਕਿ ਆਪਦੀਆਂ ਆਦਤਾਂ ਵਧੀਆ ਪਾ ਕੇ ਤੇ ਮਾੜੀਆਂ ਆਦਤਾਂ ਛੱਡ ਕੇ ਵੀ ਤੁਸੀਂ ਜ਼ਿੰਦਗੀ 'ਚ ਸਕਸੈਸਫੁਲ ਕਿਵੇਂ ਹੋ ਸਕਦੇ ਹੋ। ਤੇ ਉਹੀ ਚੀਜ਼ ਆਪਣੀ ਇਹ ਚੀਜ਼ ਦੇ ਵਿੱਚ ਆ ਜਾਂਦੀ ਹੈ, ਡਰੱਗ ਦੇ ਵਿੱਚ ਆ ਜਾਂਦੀ ਹੈ। ਜਦੋਂ ਬਾਈ ਕੋਈ ਸਮਝ ਲਓ ਬੰਦਾ ਨਸ਼ੇ ਕਰ ਰਿਹਾ ਹੈਗਾ, ਜਿਵੇਂ ਤੁਹਾਨੂੰ ਮੈਂ ਆਪਣੀ ਸਟੋਰੀ ਵੀ ਦੱਸੀ ਹੈ ਵੀ ਮੈਂ ਵੀ ਬਹੁਤ ਡਰੱਗ ਕਰਦਾ ਸੀ ਨਾ, ਤੇ ਮੈਂ ਉਦੋਂ ਕੁਛ ਨਹੀਂ ਬਾਈ ਬਦਲਿਆ, ਕੋਈ ਮੈਂ ਕੋਈ ਉਹ ਨਹੀਂ, ਕੋਈ ਜਾਦੂ ਮੰਤਰ ਨਹੀਂ ਕੀਤਾ ਨਾ ਮੇਰੇ ਘਰਦਿਆਂ ਨੇ। ਸਭ ਤੋਂ ਪਹਿਲਾਂ ਇਹਨਾਂ ਦੀ ਬਹੁਤ, ਮਤਲਬ ਕਿ ਅੱਜ ਵੀ ਮੈਂ ਸ਼ੁਕਰਾਨਾ ਕਰਦਾ ਵੀ ਇਹਨਾਂ ਨੇ ਮੈਨੂੰ ਨਾ ਕੋਈ ਸੈਂਟਰ ਛੱਡਿਆ ਤੇ ਨਾ ਕੋਈ ਕਿਸੇ ਬਾਬਿਆਂ ਤਾਬਿਆਂ ਕੋਲ ਗਏ, ਨਾ ਕੋਈ ਡਾਕਟਰਾਂ ਤੋਂ ਮਹਿੰਗੀਆਂ ਦਵਾਈਆਂ ਦਵਾਈਆਂ। ਇਹਨਾਂ ਨੇ ਕੁਛ ਨਹੀਂ ਕੀਤਾ, ਇਹਨਾਂ ਨੇ ਬਸ ਮੇਰੀ ਸਪੋਰਟ ਕੀਤੀ। ਹੁਣ ਆਪਣੇ ਬੱਚਾ ਨਸ਼ਾ ਕਰਨ ਲੱਗ ਜਾਂਦਾ ਜੀ, ਉਹਨੂੰ ਆਪਾਂ ਗਾਲਾਂ ਕੱਢਣ ਲੱਗ ਜਾਂਦੇ ਹਾਂ ਘਰ ਦੇ, ਚਾਹੇ ਬਾਹਰਾਂ ਕੁਛ ਵੀ ਨਾ ਹੋਵੇ, ਪਰ ਉਹਨੂੰ ਘਰ ਦੇ ਬਹੁਤ ਉਹਨੂੰ ਤੂੰ ਆਏਂ ਆ, ਸਾਡਾ ਨਾਮ ਵਿਗਾੜ, ਜੇ ਕਰਤਾ ਬਹੁਤ। ਉਹਦੇ ਨਾਲ ਕੀ ਹੋ ਜਾਂਦਾ, ਉਹ ਹੋਰ ਵੀ ਦੁਖੀ ਹੋ ਜਾਂਦਾ ਜੀ। ਉਹ ਹੋਰ ਦੁਖੀ ਹੋ ਕੇ ਹੋਰ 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 ਵੱਧ ਵੱਧ ਨਸ਼ੇ ਕਰਨ ਲੱਗ ਜਾਂਦਾ ਹੈਗਾ। ਇਹ ਚੀਜ਼ ਹੋਣ ਲੱਗ ਜਾਂਦੀ ਹੈ। ਪਰ ਇਦੋਂ ਉਲਟ ਸੀ ਆਪਣੇ ਘਰਦਿਆਂ ਦਾ। ਸ਼ਾਇਦ ਮੈਂ ਇਹ ਵੀ ਰੀਜ਼ਨ ਮੰਨਦਾ ਵੀ ਮੈਂ ਨਸ਼ੇ ਦੇ ਵਿੱਚੋਂ ਸ਼ਾਇਦ ਤਾਂ ਬਾਹਰ ਆ ਗਿਆ ਕਿਉਂਕਿ ਮੇਰੇ ਘਰਦਿਆਂ ਦਾ ਬਹੁਤ ਵੱਡਾ ਯੋਗਦਾਨ ਸੀ। ਉਹਨਾਂ ਨੇ ਮੈਨੂੰ ਸਪੋਰਟ ਕੀਤੀ। ਉਹ ਮੈਨੂੰ ਹਮੇਸ਼ਾ ਕਹਿੰਦੇ ਸੀ ਵੀ ਤੂੰ ਪੁੱਤ ਤੈਨੂੰ ਕੀ ਚਾਹੀਦਾ ਵੀ ਤੂੰ ਉਹ ਕਰ ਲੈ, ਵੀ ਪਰ ਤੂੰ ਆਹ ਚੀਜ਼ ਛੱਡ ਦੇ। ਜਿਹੜੀ ਚੀਜ਼ ਤੂੰ ਕਹੇਗਾ ਅਸਾਂ ਤੈਨੂੰ ਉਹ ਕਰਾਂਗੇ, ਤੈਨੂੰ ਫਲ ਫਰੂਟ ਲਿਆ ਕੇ ਦੇਵਾਂਗੇ, ਸਾਰਾ ਕੁਝ ਕਰਾਂਗੇ। ਮੈਂ ਨਸ਼ੇ ਕਰਦਾ ਵੀ ਰਿਹਾ, ਪਰ ਇਹ ਮੈਨੂੰ ਫਿਰ ਵੀ ਐਂ ਨਹੀਂ ਸੀਗਾ ਵੀ ਹਾਂ ਮੈਨੂੰ ਕੁੱਟ ਕੇ ਘਰੇ ਤਾੜਤਾ ਜਾਂ ਫਿਰ ਤੈਨੂੰ ਵੀ ਸੈਂਟਰ ਚੁਕਾਤਾ ਵੀ ਸੈਂਟਰ ਤੂੰ ਛੱਡ ਦੇਗਾ, ਨਹੀਂ। ਇਹਨਾਂ ਨੇ ਮੈਨੂੰ ਪੂਰੀ ਸਪੋਰਟ ਕੀਤੀ, ਵਧੀਆ ਮੈਨੂੰ ਪਿਆਰ ਨਾਲ ਸਮਝਾਉਂਦੇ ਰਹੇ ਕਿਵੇਂ ਨਾ ਕਿਵੇਂ। ਜਦੋਂ ਮੈਂ ਇਹਨਾਂ ਨੂੰ ਨਹੀਂ ਵੀ ਸੁਣਦਾ ਸੀ ਤਾਂ ਵੀ ਐਂ ਨਹੀਂ ਸੀ ਵੀ ਹਾਂ ਮੇਰੇ ਨਾਲ ਬਸ ਮੱਚੀ ਰਹਿਣਾ ਜਾਂ ਕੁਛ ਵੀ, ਪਰ ਵਧੀਆ ਠੀਕ ਸੀਗਾ, ਮਤਲਬ ਕਿ ਚੱਲਦੇ ਗਏ। ਤੇ ਉਹੀ ਸੋਚ ਨੇ ਮੈਨੂੰ ਕਿਵੇਂ ਬਦਲਿਆ। ਮੈਂ ਸੋਚਿਆ, ਮੈਂ ਕਿਹਾ ਯਾਰ ਵੀ ਅੱਜ ਤੱਕ ਮੈਂ ਕਿੰਨਾ ਕੁਛ ਕਰ ਲਿਆ, ਵੀ ਇਹਨਾਂ ਦਾ ਨਾਮ ਵੀ ਰੋਲਤਾ ਮਿੱਟੀ ਦੇ ਵਿੱਚ, ਕਿੰਨੀ ਇਹਨਾਂ ਦੀ ਇੱਜ਼ਤ ਖਰਾਬ ਕੀਤੀ, ਪੈਸਾ ਖਰਾਬ ਕਰਤਾ, ਕਰਜ਼ਾ ਚੜ੍ਹਾਤਾ ਲੱਖਾਂ ਕਰੋੜਾਂ ਦਾ ਵੀ, ਪਰ ਯਾਰ ਇਹ ਹਜੇ ਵੀ ਮੇਰੇ ਨਾਲ ਖੜ੍ਹੇ ਨੇ, ਵੀ ਮੈਨੂੰ ਹਜੇ ਵੀ ਪਿਆਰ ਕਰ ਰਹੇ ਨੇ। ਮੈਂ ਇੰਨੇ ਸ਼ੌਂਕ ਪੂਰੇ ਕੀਤੇ ਆਪਣੇ, ਮੇਰਾ ਹਰ ਇੱਕ ਇਹਨਾਂ ਨੇ ਸ਼ੌਂਕ ਪੂਰਾ ਕੀਤਾ, ਵੀ ਯਾਰ ਮੇਰਾ ਫਰਜ਼ ਨਹੀਂ ਬਣਦਾ ਵੀ ਮੈਂ ਇਹਨਾਂ ਲਈ ਕੁਛ ਕਰਾਂ, ਹਨਾ। ਤਾਂ ਉਹ ਸੋਚ ਨੇ ਵੀ ਮੈਨੂੰ ਬਦਲਿਆ ਵੀ ਹਾਂ ਯਾਰ ਇਹਨਾਂ ਲਈ ਮੈਨੂੰ ਕੁਛ ਕਰਨਾ ਚਾਹੀਦਾ, ਵੀ ਮੈਂ ਇਹਨਾਂ ਦਾ ਇੰਨਾ ਕੁਛ ਕਰਤਾ, ਮੈਨੂੰ ਹਜੇ ਵੀ ਆਪਣੇ ਗਲ ਨਾਲ ਲਾਈ ਜਾਂਦੇ ਨੇ, ਹਨਾ। ਤੇ
ਤੁਹਾਡੇ ਕਹਿਣ ਦਾ ਮਤਲਬ ਕਿ ਨਸ਼ਾ ਛੱਡਣ ਲਈ ਜ਼ਰੂਰੀ ਹੈ ਆਦਤਾਂ ਨੂੰ ਬਦਲਣਾ, ਤੇ ਆਦਤਾਂ ਨੂੰ ਬਦਲਣ 'ਚ ਤੁਹਾਡਾ ਸਭ ਤੋਂ ਜ਼ਿਆਦਾ ਸਪੋਰਟ ਕੀਤੀ ਹੈ ਤੁਹਾਡੇ ਮਾਪਿਆਂ ਨੇ।
ਹਾਂ,
ਸੋ ਮਤਲਬ ਕਿ ਆਦਤਾਂ ਨੂੰ ਬਦਲਣ ਦੇ ਲਈ ਨਸ਼ੇ ਵਾਲੀਆਂ ਦੀਆਂ ਜਿਹੜਾ ਪਰਿਵਾਰ ਹੈ ਉਹਨੂੰ ਪੋਜ਼ਿਟਿਵ ਤਰੀਕੇ ਦੇ ਨਾਲ ਜਿਹੜਾ ਸਪੋਰਟ ਕਰਕੇ ਇਸ ਬਿਮਾਰੀ ਦੇ ਵਿੱਚੋਂ ਬਾਹਰ ਕੱਢਣਾ ਚਾਹੀਦਾ, ਨਾ ਕਿ ਹਾਂ ਹਾਂ ਜੀ।
ਹਾਂਜੀ, ਹਾਂ, ਹਾਂਜੀ, ਹਾਂ, ਸਭ ਤੋਂ ਹਾਂ ਹਾਂ, ਨਾ ਕਿ ਨੈਗੇਟਿਵ ਗਾਲਾਂ ਦੇ ਕੇ ਉਹਨੂੰ ਸੈਂਟਰ ਚ ਕੇ ਜਾਂ ਇਹ ਚੀਜ਼ਾਂ ਕਰਕੇ, ਉਹ ਤਾਂ ਫਿਰ ਇੱਕ ਬਦਲੇ ਦੀ ਭਾਵਨਾ ਹੋ ਜਾਂਦੀ ਹੈ।
ਤੁਸੀਂ ਕਦੇ ਕੋਈ ਜਿਹੜੀ ਡੀ ਐਡਿਕਸ਼ਨ ਸੈਂਟਰਾਂ 'ਚ ਗੋਲੀ ਮਿਲਦੀ ਹੈ, ਜਿਹਨੂੰ ਕਹਿੰਦੇ ਜੀਭ ਥੱਲੇ ਰੱਖਣ ਵਾਲੀ, ਕਦੇ ਉਹ ਤੁਸੀਂ ਗੋਲੀ ਖਾਧੀ ਹੈ ਨਸ਼ਾ ਛੱਡਣ ਦੇ ਲਈ?
ਹਾਂਜੀ ਹਾਂਜੀ, ਉਹ ਮੈਂ ਤਿੰਨ ਖਾਂਦਾ ਰਿਹਾ ਜੀ।
ਤਿੰਨ ਖਾਂਦੇ ਰਹੇ।
ਹਾਂ, ਛੋਟਾ ਜਿਹਾ ਹੁੰਦਾ ਸੀ ਮੈਂ, ਤੁਹਾਨੂੰ ਦੱਸਦਾ, ਸਾਡੇ ਮਹਿਲ ਕਲਾਂ ਲਵੇ ਸ਼ਹਿਰ ਆਗਾ, ਉੱਥੇ ਜਾਂਦੇ ਹੁੰਦੇ ਸਵੇਰੇ ਸਕੂਲ ਜਾਣ ਤੋਂ ਪਹਿਲਾਂ, ਮੇਰੇ ਵਰਦੀ ਪਾਈ ਹੁੰਦੀ ਸੀਗੀ। ਉਹ ਨਰਸ ਬਹੁਤ ਚੰਗੀ ਸੀ, ਉਹ ਕਹਿੰਦੀ ਸੀ ਵੀ ਇਹ ਬੱਚਾ ਹੈਗਾ ਵੀ ਤੂੰ ਪਹਿਲਾਂ ਆ ਜਾਇਆ ਕਰ। ਉਹ ਲਾਈਨ 'ਚ ਸਾਰੇ ਬਜ਼ੁਰਗ ਹੁੰਦੇ ਸੀ, ਮੈਂ ਇਕੱਲਾ ਛੋਟੀ ਉਮਰ ਦਾ ਹੁੰਦਾ ਸੀ, ਮੇਰੇ ਦਾੜ੍ਹੀ ਵੀ ਥੋੜ੍ਹੀ ਥੋੜ੍ਹੀ ਫੁੱਟੀ ਹੁੰਦੀ ਸੀ। ਉਹ ਸਾਰੇ ਮੈਨੂੰ ਦੇਖ ਕੇ ਹੈਰਾਨ ਹੁੰਦੇ ਸੀ ਵੀ ਯਾਰ ਇਹ ਕੀ ਜਵਾਕ ਜਿਹਾ, ਵੀ ਇਹ ਹਜੇ ਵੀ ਕਦੋਂ ਇਹ ਨਸ਼ਾ ਕਰਨ ਲੱਗਿਆ, ਕਦੋਂ ਇਹ ਜੀਭ ਵੀ ਨਸ਼ੇ ਛਡਾਉਣ ਵਾਲੀਆਂ ਗੋਲੀਆਂ ਲੈਣ ਲੱਗ ਗਿਆ, ਹਨਾ। ਤੇ ਪਰ ਉਹ ਜਿਹੜੀ ਨਰਸ ਸੀ ਉਹ ਬਹੁਤ ਵਧੀਆ ਸੀ, ਉਹ ਕਹਿੰਦੀ ਸੀ ਵੀ ਇਹਨੇ ਸਕੂਲ ਜਾਣਾ, ਬਾਕੀ ਬੰਦੇ ਕਰਦੇ ਸੀ ਵੀ ਅਸੀਂ ਕੰਮਾਂ ਕਾਰਾਂ ਤੇ ਜਾਂਦਾ, ਵੀ ਇਹ ਜਦੋਂ ਆਉਂਦਾ ਵੀ ਸਿੱਧੇ ਹੀ ਮੂਹਰੇ ਆ ਜਾਂਦਾ, ਹਨਾ। ਪਰ ਉਹ ਕਹਿੰਦੀ ਸੀ ਵੀ ਨਹੀਂ, ਵੀ ਇਹ ਸਕੂਲ ਵਾਲਾ ਸਟੂਡੈਂਟ ਆ, ਵੀ ਇਹਦੀ ਸੋਚ ਦੇਖੋ ਕਿੰਨੀ ਵਧੀਆ, ਵੀ ਇਹ ਵੀ ਆਪਦੀ ਜਵਾਨੀ 'ਚ ਇਹ ਚੀਜ਼ ਨੂੰ ਛੱਡਣ ਨੂੰ ਫਿਰਦਾ ਹੈਗਾ। ਤਾਂ ਕਰਕੇ ਉਹ ਮੈਨੂੰ ਆਪਣੇ ਕੋਲ ਬੁਲਾ ਕੇ ਸਭ ਤੋਂ ਪਹਿਲਾਂ ਦਵਾਈ ਦਿੰਦੀ ਸੀ ਤੇ ਮੈਨੂੰ ਸਕੂਲ ਭੇਜ ਦਿੰਦੀ ਸੀ।
ਮਤਲਬ ਦਵਾਈ ਜਾਂ ਗੋਲੀ ਵੀ ਤਾਂ ਹੀ ਅਸਰ ਕਰਦੀ ਹੈ ਜੇ ਨਾਲ ਨਾਲ ਆਪਾਂ ਆਦਤਾਂ ਬਦਲੀਏ।
ਹਾਂ, ਆਦਤਾਂ ਬਦਲੀਆਂ ਜੀ।
ਤੇ ਇੱਕ ਸਭ ਤੋਂ ਜ਼ਰੂਰੀ ਗੱਲ ਇਹ ਦੱਸੋ ਕਿ ਜਿਹੜਾ ਵੀ ਕੋਈ ਸਾਡਾ ਸਾਥੀ ਮੰਨ ਲਓ ਨਸ਼ੇ ਦੀ ਬਿਮਾਰੀ ਦਾ ਸ਼ਿਕਾਰ ਹੋ ਗਿਆ, ਅਡਿਕਟ ਹੋ ਗਿਆ, ਗਰਾਊਂਡ ਦਾ ਕਿੰਨਾ ਕੁ ਰੋਲ ਹੈ?
ਹਾਂਜੀ। ਹੂੰ ਹੂੰ।
ਗਰਾਊਂਡ ਨਾਲ ਖੇਡ ਨਾਲ ਜੁੜ ਕੇ ਉਹ ਕਿੰਨਾ ਕੁ ਤੋਂ ਬਾਹਰ ਆ ਸਕਦਾ?
ਗਰਾਊਂਡ ਨਾਲ ਐਵੇਂ ਆ ਜੀ, ਦੇਖੋ ਮੈਂ ਸਮਝ ਲਓ ਜਦੋਂ ਨਸ਼ੇ ਕਰ ਰਿਹਾ ਸੀ, ਮੈਂ ਚਿੱਟਾ ਛੱਡਤਾ ਸੀ, ਉਸ ਤੋਂ ਬਾਅਦ ਦੂਜੇ ਛੋਟੇ ਨਸ਼ੇ ਰਹਿ ਗਏ ਸੀ, ਹਨਾ। ਮੈਂ ਕਬੱਡੀ ਚਲੋ ਮੈਂ ਖੇਡਦਾ ਸੀਗਾ, ਉਸ ਤੋਂ ਬਾਅਦ ਮੈਂ ਆਪਣੇ ਡੈਡੀ ਨੂੰ ਕਿਹਾ, ਸੱਚੀ ਗੱਲ ਆ ਜੀ ਬਿਲਕੁਲ ਪੂਰੀ ਇਹ, ਮੈਂ ਆਪਣੇ ਡੈਡੀ ਨੂੰ ਕਿਹਾ, ਮੈਂ ਕਿਹਾ ਵੀ ਮੈਂ ਦੁਬਾਰਾ ਸਟਾਰਟ ਕਰਨਾ ਸਾਰਾ ਕੁਛ, ਵੀ ਵਧੀਆ ਜਿੰਮ ਲਾਇਆ ਕਰੂੰ ਐਂ ਸਾਰਾ ਕੁਛ, ਵੀ ਮੈਨੂੰ ਰੁਪਈਏ ਦਿਓ ਪ੍ਰੋਟੀਨ ਨੂੰ। ਪਰ ਉਦੋਂ ਰੁਪਈਏ ਥੋੜ੍ਹੇ ਮੈਨੂੰ ਘੱਟ ਮਿਲਦੇ ਹੁੰਦੇ ਸੀ, ਕਿਉਂਕਿ ਪਤਾ ਹੁੰਦਾ ਸੀ ਝੂਠ ਬੋਲ ਕੇ ਲੈ ਜਾਂਦੇ ਸੀ, ਕੋਈ ਲੈ ਹੋਰ ਆਉਂਦੇ ਸੀ ਨਾ। ਤੇ ਇਹਨਾਂ ਨੇ ਮੈਨੂੰ ਕਿਹਾ ਨਹੀਂ, ਮੈਂ ਕਿਹਾ ਵੀ ਨਹੀਂ ਡੈਡੀ, ਵੀ ਲਾਸਟ ਵਾਰ ਦੇ ਦਿਓ, ਵੀ ਹੁਣ ਮੈਂ ਪ੍ਰੋਟੀਨ ਹੀ ਲੈ ਕੇ ਆਉਂਗਾ, ਸੱਚੀ ਪ੍ਰੋਟੀਨ ਲੈ ਕੇ ਆਉਂਗਾ ਤੇ ਵੀ ਮਿਹਨਤ ਲਾਉਣ ਲੱਗੂਗਾ। ਉਦੋਂ ਮੈਂ ਉਹ ਪ੍ਰੋਟੀਨ ਲੈ ਕੇ ਆਂਦਾ ਤੇ ਮਤਲਬ ਕਿ ਮਿਹਨਤ ਲਾਉਣ ਲੱਗ ਗਿਆ, ਤੇ ਉਹ ਚੀਜ਼ ਦਾ ਵਧੀਆ ਹੋਇਆ ਜੀ।
ਪਰ ਗਰਾਊਂਡ ਦਾ ਵੱਡਾ ਰੋਲ ਹੈ, ਜੇ ਗਰਾਊਂਡ ਨਾਲ ਜੁੜੀਏ ਤਾਂ ਨਸ਼ੇ ਤੋਂ ਬਾਹਰ ਆਇਆ ਜਾ ਸਕਦਾ।
ਹਾਂ, ਮਤਲਬ ਕਿ ਵਧੀਆ ਮੈਂ ਖੁਰਾਕ ਖਾਣ ਲੱਗ ਗਿਆ। ਹੁਣ ਜਦੋਂ ਮੈਂ ਘਰੇ ਪ੍ਰੋਟੀਨ ਪਿਆ ਦੇਖਦਾ ਸੀ, ਇਹ ਤਾਂ ਮੈਨੂੰ ਹੁੰਦਾ ਨਹੀਂ ਸੀਗਾ ਵੀ ਹਾਂ ਯਾਰ ਬਸ ਪਿਆ ਤਾਂ ਪਿਆ ਰਹਿਣ ਦੇ, ਉਹ ਮੈਂ ਖਾ ਲੈਂਦਾ ਸੀ। ਫਿਰ ਮੈਨੂੰ ਐਂ ਹੁੰਦਾ ਯਾਰ ਪ੍ਰੋਟੀਨ ਖਾਧਾ ਵਾ, ਚਲੋ ਵਰਕਆਊਟ ਕਰਨ ਲੱਗ ਜੀ, ਹਨਾ। ਤੇ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਗਰਾਊਂਡ 'ਚ ਹੀ ਜਾਣਾ। ਮੈਂ ਵੀ ਉਹ ਸ਼ਰਮ ਦਾ ਮਾਰਾ, ਅਗਲਾ ਕਹਿੰਦਾ ਸੀ 100 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਨਾ ਮੈਂ ਜਿੰਮ ਜਾ ਸਕਦਾ ਸੀ, ਨਾ ਮੈਂ ਕਿਤੇ ਹੋਰ ਜਾ ਸਕਦਾ ਸੀ। ਮੈਂ ਆਪਣੇ ਘਰੇ ਹੀ ਸ਼ੁਰੂ ਕਰਤਾ ਪੁਸ਼ਅਪ ਲਾਉਣੇ, ਘਰ ਨੂੰ ਹੀ ਗਰਾਊਂਡ ਬਣਾ ਲਿਆ। ਤੇ ਉਹ ਬਸ ਜਿਉਂ ਜਿਉਂ ਗਰਾਊਂਡ ਲਾਉਂਦਾ ਗਿਆ, ਖੁਰਾਕ ਵਧੀਆ ਮਿਲੀ ਗਈ, ਸਰੀਰ ਦੇ ਵਿੱਚ ਜਾਨ ਭਰਨ ਲੱਗ ਗਈ, ਤਾਂ ਉਹ ਚੀਜ਼ ਤੋਂ ਆਪੇ ਹੀ ਮੂੰਹ ਮੁੜਦਾ ਗਿਆ।
ਇੱਕ ਤਾਂ ਹੋ ਗਿਆ ਇਲਾਜ, ਦੂਜਾ ਹੋ ਗਿਆ ਗਰਾਊਂਡ।
ਹਾਂਜੀ।
ਤੇ ਗੁਰਬਾਣੀ, ਗੁਰਦੁਆਰਾ ਸਾਹਿਬ, ਮੰਦਿਰ,
ਹਾਂਜੀ।
ਇਹਨਾਂ ਚੀਜ਼ਾਂ ਦਾ ਇੱਥੇ ਜਾ ਕੇ ਨਤਮਸਤਕ ਹੋਣ ਦਾ, ਗੁਰਬਾਣੀ ਸੁਣਨ ਦਾ, ਗ੍ਰਹਿਣ ਕਰਨ ਦਾ, ਇਹਦਾ ਕਿੰਨਾ ਕੁ ਅਸਰ ਪੈ ਸਕਦਾ ਨਸ਼ਾ ਛੱਡਣ ਦੇ ਲਈ?
ਇਹਦਾ ਮੈਂ ਐਂ ਮੰਨਦਾ ਗਾ ਜੀ, ਤੁਸੀਂ ਚਾਹੇ ਜੇ ਕੋਈ ਬੰਦੇ ਨੂੰ ਨਹੀਂ ਵਧੀਆ ਲੱਗਦਾ ਵੀ ਹਾਂ ਯਾਰ ਮੈਂ ਗੁਰਦੁਆਰਾ ਸਾਹਿਬ ਨਹੀਂ ਜਾ ਸਕਦਾ ਜਾਂ ਮੈਨੂੰ ਪਾਠ ਨਹੀਂ ਕਰਨਾ ਆਉਂਦਾ, ਮੈਂ ਕਹਿਣਾ ਉਹ ਬੰਦਾ ਸਵੇਰੇ ਉੱਠੇ, ਆਪਣੇ ਬੇਬੇ ਬਾਪੂ ਦੇ ਪੈਰੀਂ ਹੱਥ ਲਾ ਦੇ, ਕਿਉਂਕਿ ਜੇ ਤੁਹਾਡਾ ਬੇਬੇ ਬਾਪੂ ਤੁਹਾਡੇ ਤੋਂ ਖੁਸ਼ ਆ ਨਾ, ਤਾਂ ਰੱਬ ਖੁਸ਼ ਆ ਜੀ। ਤੁਹਾਨੂੰ ਰੱਬ ਨੂੰ ਪੂਜਣ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਆਪਣੇ ਮਾਂ ਪਿਓ ਨੂੰ ਪੂਜਣ ਲੱਗ ਗਏ ਨਾ, ਉਹਨੂੰ ਖੁਸ਼ ਕਰਤਾ, ਉਹਨੂੰ ਤੁਹਾਡੇ ਤੋਂ ਖੁਸ਼ ਆ, ਤਾਂ ਰੱਬ ਸਮਝ ਲਓ ਆਪਣੇ ਆਪ ਖੁਸ਼ ਆ, ਰੱਬ ਨੂੰ ਖੁਸ਼ ਕਰਨ ਦੀ ਲੋੜ ਨਹੀਂ।
ਬਹੁਤ ਵਧੀਆ। ਤੇ ਇਹ ਜਿਹੜੀ ਤੁਸੀਂ ਗੇਮ ਚੁਣੀ ਹੈ, ਇਹ ਹੋਰ ਖਿਡਾਰੀ ਇਸ ਗੇਮ ਦੇ ਹੈ ਨਹੀਂ ਪੰਜਾਬ 'ਚ, ਤੇ ਤੁਸੀਂ ਇਹੀ ਗੇਮ ਕਿਉਂ ਚੁਣੀ?
ਹਾਂਜੀ।
ਕਿੱਥੋਂ ਤੁਸੀਂ ਇਸ ਗੇਮ ਨਾਲ ਕਨੈਕਟ ਹੋਏ?
ਇਹ ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸਿਆ ਵੀ ਮੈਂ ਮਤਲਬ ਕਿ ਬਾਹਰ ਨਹੀਂ ਸੀ ਜਾ ਸਕਦਾ ਜਿੰਮ 'ਚ ਜਾਂ ਕਿਤੇ ਹੋਰ, ਹਨਾ, ਕਿਉਂਕਿ ਐਂ ਹੁੰਦਾ ਸੀ ਵੀ ਨਸ਼ੇ ਪਰ ਇਮੇਜ ਬਹੁਤ ਖਰਾਬ ਹੋਈ ਹੋਈ ਸੀ। ਉਦੋਂ ਮੈਂ ਨਾ ਇੱਕ ਛੋਟਾ ਜਿਹਾ ਹੁੰਦਾ ਸੀਗਾ ਜੀ, ਇੱਕ ਗੋਰਾ ਸੀਗਾ ਮਾਈਕਲ, ਤੇ ਉਹ ਇਹ ਗੇਮ ਕਰਦਾ ਹੁੰਦਾ ਸੀ। ਉਦੋਂ ਮੈਂ ਮਤਲਬ ਕਿ ਉਹਦੀ ਮੈਂ ਵੀਡੀਓ ਦੇਖੀ ਛੋਟੇ ਹੁੰਦੇ ਨੇ, ਤੇ ਉਸ ਤੋਂ ਬਾਅਦ ਜਦੋਂ ਮੈਂ ਚੀਜ਼ਾਂ ਕਰ ਕੁਰ ਕੇ ਉਸ ਤੋਂ ਬਾਅਦ ਜਦੋਂ ਚਲੋ ਸੈੱਟ ਜਾ ਹੋਇਆ, ਇੱਕ ਦਿਨ ਉਹ ਵੀਡੀਓ ਫੇਰ ਮੇਰੇ ਦੁਬਾਰੇ ਸਾਹਮਣੇ ਆ ਗਈ। ਮੈਂ ਕਿਹਾ ਵੀ ਯਾਰ ਵੀ ਇਹ ਬੰਦੇ ਵੀ ਨਾ ਜਿੰਮ ਲਾਉਂਦਾ ਵੀ ਨਾ ਕੁਛ ਹੋਰ ਕਰਦਾ, ਵੀ ਬਸ ਐਂ ਵਰਕਆਊਟ ਕਰਦਾ ਹੈਗਾ। ਮੈਂ ਕਿਹਾ ਇਹ ਤਾਂ ਮੈਂ ਘਰੇ ਵੀ ਕਰ ਸਕਦਾ ਗਾ। ਫਿਰ ਮੈਂ ਉਹਨੂੰ ਦੇਖ ਕੇ ਫਲਾਈਂਗ ਪੁਸ਼ਅਪ ਲਾਉਣੇ ਸਟਾਰਟ ਕਰਤੇ, ਉਹਦੇ ਕੋਈ ਹੋਰ ਮਤਲਬ ਕਿ ਜਿਹੜੇ ਵੀ ਮੂਵ ਕਰਦਾ ਹੁੰਦਾ ਸੀ ਉਹ ਕੱਲੇ ਕੱਲੇ ਕਰਕੇ ਸਿੱਖਣ ਲੱਗ ਗਿਆ, ਤੇ ਉਵੇਂ ਫਿਰ ਇਹ ਗੇਮ ਦੇ ਵਿੱਚ ਇੰਟਰਸਟ ਪੈ ਗਿਆ। ਹੌਲੀ ਹੌਲੀ ਅੱਗੇ ਜਾ ਕੇ ਮੈਨੂੰ ਪਤਾ ਲੱਗਿਆ, ਦੱਸਿਆ ਵੀ ਇਹ ਗੇਮ ਹੁੰਦੀ ਹੈ ਇੱਕ, ਇਹਦੇ ਵਿੱਚ ਆਹ ਕਰਨਾ ਹੁੰਦਾ, ਤੇ ਹੌਲੀ ਹੌਲੀ ਬਸ ਤੁਸੀਂ ਦੇਖ ਲਓ ਜੀ, ਅੱਜ ਤਾਂ ਬਹੁਤ ਜ਼ਿਆਦਾ ਆਪਣੇ ਮਤਲਬ ਕਿ ਕਰਨ ਲੱਗ ਗਏ।
ਅੱਜ ਕੱਲ੍ਹ ਤਾਂ ਫਿਰ ਸੁੱਖ ਜੌਹਲ ਇਸ ਗੇਮ ਦੇ ਰਾਹੀਂ ਤੇ ਸੋਸ਼ਲ ਮੀਡੀਆ ਦੇ ਰਾਹੀਂ ਪੂਰਾ ਸਟਾਰ ਹੈ, ਮੈਂ ਕਿਹਾ ਘਰ ਦੇ ਵੀ ਪੂਰਾ ਪ੍ਰਾਊਡ ਫੀਲ ਕਰਦੇ ਹੋਣੇ।
ਹਾਂਜੀ, ਵਾਹ, ਵਾਹਿਗੁਰੂ ਦੀ ਕਿਰਪਾ।
ਤੇ ਕਦੇ ਕੁਝ ਇਦਾਂ ਦਾ ਮਾਈਂਡ 'ਚ ਬਣਾਇਆ ਆਪਾਂ ਪਲਾਨ ਕਿ ਜਿਵੇਂ ਤੁਸੀਂ ਇੱਕ ਸੁੱਖ ਜੌਹਲ ਇੱਕ ਉਦਾਹਰਣ ਬਣ ਗਿਆ, ਜੇ ਕਿਸੇ ਨੇ ਨਸ਼ੇ ਤੋਂ ਬਾਹਰ ਆਣਾ ਹੋਵੇ ਉਹਦੇ ਲਈ ਵੀ, ਜਿਹਨੇ ਆਪਣੇ ਮੁੰਡੇ ਨੂੰ ਨਸ਼ੇ ਤੋਂ ਬਾਹਰ ਲੈ ਕੇ ਆਣਾ ਉਹਦੇ ਲਈ ਵੀ ਸੁੱਖ ਜੌਹਲ ਨੂੰ ਫੋਲੋ ਕਰਕੇ ਬਾਹਰ ਆ ਸਕਦੇ ਆ।